ਜਦੋਂ ਆਪਣੇ ਮਾਲਕ ਤੇ ਪੂਰਾ ਭਰੋਸਾ ਹੋ ਗਿਆ ਤੇ ਮਾਲਕ ਦਾ ਸਹਾਰਾ ਹੋ ਗਿਆ, ਤਾਂ ਫਿਰ ਉਹਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਐਸੀ ਰਹਿਮਤ ਹੋ ਜਾਂਦੀ ਹੈ। ਪਰ ਸੁਣਨਾ ਪਏਗਾ, ਸਮਝਣਾ ਜ਼ਰੂਰ ਪਵੇਗਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਕੀ ਗਿਆਨ ਬਖਸ਼ਿਸ਼ ਕਰਦੇ ਹਨ। ਜਦੋਂ ਬੰਦਾ ਗੱਲ ਨੂੰ ਸਮਝ ਜਾਂਦਾ ਤਾਂ ਫਿਰ ਉਹਦੇ ਅੰਦਰ ਅੰਦਰ ਰੌਸ਼ਨੀ ਪੈਦਾ ਹੁੰਦੀ ਹੈ। ਮਨਹਿ ਭਇਆ ਪ੍ਰਗਾਸਾ, ਇੱਕ ਚਾਨਣ ਹੁੰਦਾ ਹੈ। ਆਪਣੇ ਸਤਿਗੁਰ ਕੈ ਬਲਿਹਾਰੈ, ਕਿ ਐਸੇ ਸਤਿਗੁਰੂ ਤੋਂ ਮੈਂ ਕੁਰਬਾਨ ਜਾਂਦਾ ਹਾਂ ਜਿਹੜਾ ਇੱਕ ਖਿੰਨ ਵਿੱਚ ਦੇਵਤਿਆਂ ਵਰਗਾ ਜੀਵਨ ਬਣਾ ਸਕਦਾ ਹੈ। ਚਿੰਤਾ ਵਿਸ਼ੇ ਵਿਕਾਰਾਂ ਨਾਲ ਭਰਿਆ ਹੋਇਆ ਸਰੀਰ ਉਹ ਪ੍ਰਮਾਤਮਾ ਉਸ ਮਨ ਨੂੰ ਨਿਰਮਲ ਕਰ ਦਿੰਦਾ ਹੈ। ਐਸੇ ਗੁਰੂ ਤੋਂ ਬਲਿਹਾਰ ਜਾਣਾ ਚਾਹੀਦਾ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ। ਦਿਹਾੜੀ ਵਿੱਚ 100-100 ਵੀ ਉਹਦੇ ਤੋਂ ਵਾਰੇ ਜਾਈਏ, 100-100 ਵਾਰ। ਦਿਉਹਾੜੀ ਸਦਵਾਰ ਜਿਨ ਮਾਨਸ ਤੇ ਦੇਵਤੇ ਕੀਏ, ਜਿਹਨੇ ਮਾਨਸਾਂ ਤੋਂ ਦੇਵਤਿਆਂ ਵਰਗਾ ਜੀਵਨ ਬਣਾ ਦੇਣਾ। ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਜੇ ਸੋ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਫਿਰ ਭਲਾ ਕਿਵੇਂ ਹੋ ਸਕਦਾ ਵੀ ਹਜ਼ਾਰਾਂ ਕਰੋੜਾਂ ਸੂਰਜ ਚੰਦ ਹੁੰਦਿਆਂ ਇੰਨੀ ਰੌਸ਼ਨੀ ਦੇ ਬਾਵਜੂਦ ਵੀ ਪੂਰੇ ਗੁਰੂ ਤੋਂ ਬਿਨਾਂ ਹਨੇਰੀ ਹਨੇਰਾ ਹੈ। ਆਖੋ ਸਤਨਾਮ। ਜੇ ਸੋ ਚੰਦਾ ਉਗਵੈ, 100 ਚੰਦ ਉਗ ਪਵੇ, ਸੂਰਜ ਚੜੇ ਹਜ਼ਾਰ। ਮਹਾਰਾਜ ਕਹਿੰਦੇ ਏਤੇ ਚਾਨਣ ਹੁੰਦਿਆਂ, ਇੰਨਾ ਚਾਨਣ ਹੁੰਦੇ ਹੋਏ, ਪਰ ਗੁਰ ਬਿਨ ਘੋਰ ਅੰਧਾਰ, ਗੁਰੂ ਤੋਂ ਬਿਨਾਂ ਹਨੇਰਾ ਹੀ ਹੈ। ਫਿਰ ਜੀਵਨ ਦੀ ਆਤਮਿਕ ਸੂਝ ਦਾ ਸਾਨੂੰ ਕਿਵੇਂ ਪਤਾ ਲੱਗ ਸਕਦਾ ਹੈ? ਆਪਣੇ ਸਤਿਗੁਰ ਕੈ ਬਲਿਹਾਰਾ। ਇਸ ਕਰਕੇ ਭਾਈ ਐਸੇ ਗੁਰੂ ਤੋਂ ਤਾਂ ਬਲਿਹਾਰ ਜਾਣਾ ਚਾਹੀਦਾ ਹੈ। ਜੋ ਗੁਰੂ ਆਗੈ ਸੁਖ ਪਾਛੈ ਸੁਖ ਸਹਿਜਾ ਘਰ ਆਨੰਦ ਹਮਾਰੈ। ਮਹਾਰਾਜ ਕਹਿੰਦੇ Waheguru ਦੀ ਕਿਰਪਾ ਨਾਲ ਮੇਰੇ ਹਿਰਦੇ ਘਰ ਵਿੱਚ ਐਸਾ ਆਨੰਦ ਬਣਿਆ ਕਿ ਇਸ ਲੋਕ ਵਿੱਚ ਵੀ ਆਤਮਿਕ ਅਡੋਲਤਾ ਦਾ ਸੁੱਖ ਮੈਨੂੰ ਪ੍ਰਾਪਤ ਹੋਇਆ ਤੇ ਪਰਲੋਕ ਵਿੱਚ ਵੀ ਇਹ ਸੁੱਖ ਟਿਕਿਆ ਰਹਿਣ ਵਾਲਾ ਹੈ।
ਲੋਕ ਤੇ ਪਰਲੋਕ ਦਾ ਸੁੱਖ, ਆਗੈ ਸੁਖ ਪਾਛੈ ਸੁਖ ਸਹਿਜਾ, ਘਰ ਆਨੰਦ ਹਮਾਰਾ। ਫੇਰ ਮਹਾਰਾਜ ਕਹਿੰਦੇ ਅੰਤਰ ਜਾਮੀ ਕਰਣੈ ਹਾਰਾ, ਸੋਈ ਖਸਮ ਹਮਾਰਾ। ਅੰਤਰਜਾਮੀ ਕੌਣ ਹੈ ਜੀ? ਸਾਡੇ ਮਨ ਦੀ ਜਾਣਨ ਵਾਲਾ, ਅੰਤਰਜਾਮਤਾ ਰੱਖਦਾ ਹੋਵੇ, ਸਾਡੇ ਅੰਦਰ ਦੀਆਂ ਜਾਣਦਾ ਹੋਵੇ। ਫਿਰ ਮਹਾਰਾਜ ਕਹਿੰਦੇ ਸੋਈ ਉਹ ਹਮਾਰਾ ਮਾਲਕ ਹੈ। ਮੈਨੂੰ ਨਿਸ਼ਚਾ ਹੋ ਗਿਆ, ਵਿਸ਼ਵਾਸ ਹੋ ਗਿਆ, ਭਰੋਸਾ ਹੋ ਗਿਆ ਕਿ ਜਿਹੜਾ ਸਿਰਜਣਹਾਰ ਮਾਲਕ ਸਭ ਦੇ ਦਿਲ ਦੀ ਜਾਣਨ ਵਾਲਾ ਹੈ, ਉਹੀ ਮੇਰੇ ਸਿਰ ਦਾ ਸਾਈਂ ਹੈ, ਉਹੀ ਮੇਰੇ ਸਿਰ ਦਾ ਰਾਖਾ ਹੈ। ਅੰਤਰਜਾਮੀ ਕਰਣਹਾਰਾ ਸੋਈ ਖਸਮ ਹਮਾਰਾ। ਨਿਰਭਉ ਭਏ ਗੁਰ ਚਰਣੀ ਲਾਗੇ, ਇੱਕ RAM ਨਾਮ ਆਧਾਰਾ। ਫੇਰ ਮਹਾਰਾਜ ਕਹਿੰਦੇ ਐਸੀ ਬਖਸ਼ਿਸ਼ ਹੋ ਜਾਂਦੀ ਆ, ਜਦੋਂ ਦਾ ਮੈਂ ਗੁਰੂ ਦੇ ਚਰਨੀ ਲੱਗਾ ਹਾਂ ਤੇ ਮੈਨੂੰ ਪਰਮਾਤਮਾ ਦੇ ਨਾਮ ਦਾ ਐਸਾ ਆਸਰਾ ਹੋਇਆ, ਐਸਾ ਸਹਾਰਾ ਹੋ ਗਿਆ, ਐਸੀ ਕਿਰਪਾ ਹੋ ਗਈ ਕਿ ਮੈਨੂੰ ਹੁਣ ਕੋਈ ਵੀ ਡਰ ਹੋ ਨਹੀਂ ਸਕਦਾ, ਮੈਨੂੰ ਕੋਈ ਵੀ ਡਰ ਮੇਰੇ ਤੇ ਹਾਵੀ ਨਹੀਂ ਹੋ ਸਕਦਾ। ਆਖੋ ਸਤਨਾਮ। ਐਸੀ ਨਿਰਭਉ ਵਾਲੀ ਅਵਸਥਾ ਮੈਨੂੰ ਪ੍ਰਾਪਤ ਹੋਈ ਜਦੋਂ ਮੈਂ ਪੂਰੇ ਗੁਰੂ ਦੇ ਚਰਨੀ ਲੱਗਾ, ਇੱਕ RAM ਨਾਮ ਆਧਾਰਾ। ਸਫਲ ਦਰਸ਼ਨ ਅਕਾਲ ਮੂਰਤ, ਪ੍ਰਭ ਹੈ ਪੀ ਹੋਵਣ ਹਾਰਾ। ਇਸ ਤਰ੍ਹਾਂ ਮਹਾਰਾਜ ਕਹਿੰਦੇ ਹੇ ਭਾਈ, ਗੁਰੂ ਦੀ ਕਿਰਪਾ ਨਾਲ ਮੈਨੂੰ ਇਹ ਵਿਸ਼ਵਾਸ ਹੋ ਗਿਆ, ਯਕੀਨ ਬਣ ਗਿਆ। ਵਿਸ਼ਵਾਸ ਵਿੱਚ ਬੜੀ ਵੱਡੀ ਤਾਕਤ ਹੈ। ਗੁਰੂ ਤੇ ਕੀਤਾ ਹੋਇਆ ਵਿਸ਼ਵਾਸ ਤਾਰ ਦਿੰਦਾ ਹੈ, ਗੁਰੂ ਤੇ ਕਰੀ ਹੋਈ ਸ਼ੰਕਾ ਡੋਬ ਦਿੰਦੀ ਹੈ। ਜਿੰਨੇ ਵੀ ਰਿਸ਼ਤੇ ਆ ਵਿਸ਼ਵਾਸ ਦੇ ਸਿਰ ਤੇ ਖੜੇ ਰਹਿੰਦੇ ਆ, ਤੇ ਜਦੋਂ ਵਿਸ਼ਵਾਸ ਉੱਠ ਜੇ ਤਾਂ ਫਿਰ ਟੁੱਟ ਜਾਂਦੇ ਆ। ਇਸ ਕਰਕੇ ਗੁਰੂ ਤੇ ਕੀਤਾ ਹੋਇਆ ਭਰੋਸਾ, ਗੁਰੂ ਤੇ ਕੀਤਾ ਹੋਇਆ ਵਿਸ਼ਵਾਸ ਸਾਨੂੰ ਕਦੇ ਵੀ ਡੁੱਬਣ ਨਹੀਂ ਦੇਵੇਗਾ ਤੇ ਸਾਨੂੰ ਕਦੇ ਵੀ ਗਲਤ ਪਾਸੇ ਲੈ ਕੇ ਨਹੀਂ ਜਾਏਗਾ।
ਸਫਲ ਦਰਸ਼ਨ ਅਕਾਲ ਮੂਰਤ ਪ੍ਰਭ ਹੈ ਭੀ ਹੋਵਣਹਾਰਾ। ਜਿਸ ਪਰਮਾਤਮਾ ਦਾ ਦਰਸ਼ਨ ਮਨੁੱਖਾ ਜਨਮ ਦਾ ਫਲ ਦੇਣ ਵਾਲਾ ਹੈ, ਮਨੁੱਖਾ ਜਨਮ ਦਾ ਫਲ ਉਸ ਪਰਮਾਤਮਾ ਤੋਂ ਮਿਲਿਆ, ਤੇ ਜਿਸ ਪਰਮਾਤਮਾ ਦੀ ਹਸਤੀ ਉਸ ਮੌਤ ਤੋਂ ਵੀ ਰਹਿਤ ਹੈ, ਜੋ ਜੰਮਣ ਮਰਨ ਵਿੱਚ ਨਹੀਂ ਆਉਂਦਾ, ਜੋ ਸਿਰਫ ਇੱਕ ਹੈ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਉਹ ਪਰਮਾਤਮਾ ਮੌਤ ਤੋਂ ਵੀ ਰਹਿਤ ਹੈ, ਉਹ ਇਸ ਵੇਲੇ ਵੀ ਮੇਰੇ ਸਿਰ ਉੱਤੇ ਮੌਜੂਦ ਹੈ ਤੇ ਸਦਾ ਕਾਇਮ ਰਹਿਣ ਵਾਲਾ ਹੈ। ਉਹ ਤਾਂ ਜਿੱਥੇ ਲੇਖਾ ਮੰਗੀਐ ਤਿਸੈ ਖੜੇ ਦਿਸਨ। ਮਹਾਰਾਜ ਕਹਿੰਦੇ ਜਿੱਥੇ ਲੇਖਾ ਮੰਗਿਆ ਜਾਣਾ ਹੈ, ਜਿੱਥੇ ਕੋਈ ਨਹੀਂ ਪਹੁੰਚ ਸਕਦਾ, ਉੱਥੇ ਤੈਨੂੰ ਗੁਰੂ ਖੜਾ ਦਿਸੇਗਾ। ਆਖੋ ਸਤਨਾਮ। ਕੰਠ ਲਗਾਏ ਆਪਣੇ ਜਨ ਰਾਖੇ ਆਪਣੀ ਪ੍ਰੀਤ ਪਿਆਰਾ। ਮਹਾਰਾਜ ਕਹਿੰਦੇ ਉਹ ਮਾਲਕ ਆਪਣੀ ਪ੍ਰੀਤ ਦੀ, ਆਪਣੇ ਪਿਆਰ ਦੀ ਦਾਤ ਦੇ ਕੇ ਸੇਵਕਾਂ ਨੂੰ ਆਪਣੇ ਗਲ ਨਾਲ ਲਾ ਲੈਂਦਾ ਹੈ। ਬਹੁਤ ਵੱਡੀ ਦਾਤ ਹੈ ਗੁਰੂ ਦਾ ਪ੍ਰੇਮ ਮਿਲ ਜਾਣਾ, ਗੁਰੂ ਦਾ ਪਿਆਰ ਮਿਲ ਜਾਣਾ, ਗੁਰੂ ਦੇ ਪ੍ਰੇਮ ਦੀ ਦਾਤ ਮਿਲ ਜਾਣੀ, ਇਹ ਬਹੁਤ ਵੱਡੀ ਬਖਸ਼ਿਸ਼ ਹੈ, ਉਹਦੀ ਰਹਿਮਤ ਹੈ ਪਿਆਰਿਆ। ਹਮੇਸ਼ਾ ਉਹਦੀ ਪ੍ਰੀਤ ਦੀ ਦਾਤ ਮੰਗਿਆ ਕਰੋ, ਨਾਮਦਾਨ ਮੰਗਿਆ ਕਰੋ। ਮਹਾਰਾਜ ਕਹਿੰਦਾ ਨਾਮਦਾਨ, ਨਾਮ ਮੰਗ ਲਿਆ ਤਾਂ ਸਮਝ ਲਓ ਸਾਰੇ ਸੁੱਖ ਵਿੱਚ ਹੀ ਆ ਜਾਂਦੇ ਆ। ਆਖੋ ਸਤਨਾਮ। ਕਿ ਐ ਸਤਿਗੁਰੂ ਜੀ, ਮਨੁੱਖਾ ਜਨਮ ਮਿਲਿਆ ਜਿਉਂਦੇ ਜੀ, ਕਿਰਪਾ ਕਰੋ ਨਾਮ ਦੀ ਦਾਤ ਦੇਵੋ। ਕੰਠ ਲਗਾਏ ਆਪਣੇ ਜਨ ਰਾਖੇ ਆਪਣੀ ਪ੍ਰੀਤ ਪਿਆਰਾ। ਉਹ ਆਪਣੇ ਪਿਆਰ ਦੀ ਦਾਤ ਦੇ ਕੇ ਸੇਵਕਾਂ ਨੂੰ ਆਪਣੇ ਗਲ ਨਾਲ ਲਾ ਲੈਂਦਾ, ਕੰਠ ਨਾਲ ਲਾ ਲੈਂਦਾ ਹੈ। ਇਹ ਉਹਦੀ ਵਡਿਆਈ ਹੈ, ਉਹਦੀ ਅਚਰਜ ਸੋਭਾ ਹੈ, ਬਿਸਮਾਦ ਕਰ ਦੇਣ ਵਾਲੀ ਹੈ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਸੇ। ਗੁਰੂ ਦੀ ਬੜੀ ਵਡਿਆਈ, ਜੋ ਗੁਰੂ ਬਹੁਤ ਵੱਡੀ ਵਡਿਆਈ ਵਾਲਾ ਹੈ, ਅਚਰਜ ਸੋਭਾ ਵਾਲਾ ਹੈ, ਉਹਦੀ ਸ਼ਰਨ ਵਿੱਚ ਪੈ ਕੇ ਜ਼ਿੰਦਗੀ ਦਾ ਮਨੋਰਥ ਹੀ ਪ੍ਰਾਪਤ ਹੋ ਜਾਂਦਾ। ਆਖੋ ਸਤਨਾਮ। ਵੀ ਜ਼ਿੰਦਗੀ ਦਾ ਮਨੋਰਥ ਕੀ ਹੈ?
ਕੀ ਕਰਨ ਆਏ ਆ, ਕੀ ਕਰ ਰਹੇ ਆ, ਕੀ ਕਰਨਾ ਚਾਹੀਦਾ ਹੈ। ਕਹਿੰਦੇ ਜ਼ਿੰਦਗੀ ਦਾ ਮਨੋਰਥ ਹੀ ਪਤਾ ਲੱਗ ਜਾਂਦਾ ਹੈ, ਜ਼ਿੰਦਗੀ ਦਾ ਮਨੋਰਥ ਹੀ ਝੋਲੀ ਵਿੱਚ ਪੈ ਜਾਂਦਾ ਹੈ, ਜਿਹੜਾ ਗੁਰੂ ਦੀ ਸ਼ਰਨ ਵਿੱਚ ਬੈਠ ਕੇ ਗੁਰੂ ਜੀ ਦੀ ਵਿਚਾਰ ਨਾਲ ਜੁੜ ਜਾਂਦਾ ਹੈ। ਆਖੋ ਸਤਨਾਮ। ਇਹ ਉਹਦੀ ਵੱਡੀ ਵਡਿਆਈ ਹੈ, ਵੱਡੀ ਵਡਿਆਈ ਅਚਰਜ ਸੋਭਾ। ਕਾਰਜ ਆਇਆ ਰਾਸੇ, ਫਿਰ ਸਾਰੇ ਕਾਰਜ ਜਿਹੜੇ ਮਨੋਰਥ ਆ ਉਹ ਰਾਸ ਹੋ ਜਾਂਦੇ ਹਨ। ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੁਖ ਵਿਨਾਸੇ। ਹੁਣ ਸਤਿਗੁਰੂ ਜੀ ਕਹਿੰਦੇ ਜਦੋਂ ਪੂਰਾ ਗੁਰੂ ਮਿਲ ਪਿਆ ਤਾਂ ਸਮਝ ਲੈ ਸਾਰੇ ਦੁੱਖ ਦੂਰ ਹੋ ਗਏ। ਜੋ ਗੁਰੂ ਸਾਨੂੰ ਹਰ ਪ੍ਰਕਾਰ ਦਾ ਗਿਆਨ ਬਖਸ਼ਦਾ ਹੈ। ਹੁਣ ਇਸ ਸਮੇਂ ਪੂਰੇ ਗੁਰੂ ਕੌਣ ਨੇ ਜੀ? ਧੰਨ ਸ਼੍ਰੀ Guru Granth Sahib ਜੀ ਮਹਾਰਾਜ। ਪੂਰੇ ਗੁਰੂ ਧੰਨ ਸ਼੍ਰੀ Guru Granth Sahib ਮਹਾਰਾਜ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਜਾਗਤ ਜੋਤ, ਗੁਰਤਾ ਗੱਦੀ ਤੇ ਬਿਰਾਜਮਾਨ। ਕਈ ਵਾਰੀ ਅਸੀਂ ਸਤਕਾਰ ਹੈ ਬੜੇ ਗ੍ਰੰਥਾਂ ਦਾ, ਪਰ ਗੁਰਤਾ ਗੱਦੀ ਜਿਹਨੂੰ ਮਿਲੀ ਆ ਹੁਕਮ ਉਹਦਾ ਚੱਲਣਾ ਹੈ, ਹੁਕਮ Guru Granth Sahib ਮਹਾਰਾਜ ਜੀ ਦਾ। ਆਪਾਂ ਕਹਿੰਦੇ ਹਾਂ ਅਹੁਦੇ ਤੇ ਕੌਣ ਬੈਠਾ ਹੈ ਉਹਦੀ ਮੰਨਣੀ ਪੈਂਦੀ ਹੈ ਨਾ। ਹੋਰ ਆਪਾਂ ਜੋ ਮਰਜ਼ੀ ਬਰਾਬਰ ਗ੍ਰੰਥ ਰੱਖ ਦਈਏ, ਪ੍ਰਕਾਸ਼ ਕਰ ਦਈਏ, ਪਰ ਮਹਾਨਤਾ ਜਿਹੜੀ ਹੈ ਗੁਰਤਾ ਗੱਦੀ ਤੇ ਬਿਰਾਜਮਾਨ ਗੁਰੂ ਹੈ ਤਾਂ ਉਹ Guru Granth Sahib ਜੀ ਮਹਾਰਾਜ ਹੈ। ਇਸ ਕਰਕੇ ਹੁਕਮ ਕਿਹਦਾ ਮੰਨਣਾ ਜੀ? ਹੁਕਮ ਮੰਨਣਾ ਤਾਂ Guru Granth Sahib ਮਹਾਰਾਜ ਜੀ ਦਾ ਮੰਨਣਾ। ਐਸਾ ਜਦੋਂ ਪੂਰਾ ਗੁਰੂ ਫਿਰ ਮਿਲਿਆ, ਫਿਰ ਗੁਰੂ ਦੀਆਂ ਬਾਤਾਂ ਨੂੰ ਸਮਝ ਸਮਝ ਕੇ ਫਿਰ ਜੀਵਨ ਉੱਚਾ ਤੇ ਸੁੱਚਾ ਬਣਦਾ ਹੈ। ਨਹੀਂ ਤਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਜਿਹੋ ਜਿਹਾ ਸਾਡਾ ਆਨੰਦਮਈ ਜੀਵਨ ਹੋ ਜਾਂਦਾ ਹੈ ਤਾਂ ਸਾਨੂੰ ਸਾਰਾ ਸੰਸਾਰ ਹੀ ਆਨੰਦਮਈ ਦੀਂਦਾ ਹੈ। ਜਦੋਂ ਬਿਰਤੀ ਬਕਾਰੀ ਹੋ ਜਾਂਦੀ ਹੈ ਤਾਂ ਸਾਰੀ ਦੁਨੀਆ ਹੀ ਬਕਾਰੀ ਬਿਰਤੀ ਦੀ ਨਜ਼ਰ ਆਉਣ ਲੱਗ ਜਾਂਦੀ ਹੈ। ਇਹ ਤਾਂ ਜਿਹੋ ਜੀ ਮਨੁੱਖ ਦੇ ਐਨਕ ਲੱਗੀ ਹੁੰਦੀ ਹੈ ਨਾ, ਜਿਵੇਂ ਹਰੀ ਐਨਕ ਲਾ ਲਾਂਗੇ ਤਾਂ ਸਾਰਾ ਕੁਝ ਹਰੇ ਹੀ ਦਿਸਣ ਲੱਗ ਜਾਂਦਾ, ਜੇ ਲਾਲ ਐਨਕ ਲਾ ਲਾਂਗੇ ਤਾਂ ਸਾਰਾ ਕੁਝ ਲਾਲ ਹੀ ਦਿਸਣ ਲੱਗ ਜਾਂਦਾ। ਇਸੇ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਆ, ਸੁਖੀਏ ਕਉ ਪੇਖੈ ਸਭ ਸੁਖੀਆ।
ਰੋਗੀ ਕੈ ਭਾਣੈ ਸਭ ਰੋਗੀ। ਮਹਾਰਾਜ ਕਹਿੰਦੇ ਆ ਆਤਮਿਕ ਸੁੱਖ ਮਾਣਨ ਵਾਲੇ ਨੂੰ ਤਾਂ ਹਰੇਕ ਮਨੁੱਖ ਸੁੱਖ ਮਾਣਦਾ ਦਿਸਦਾ ਹੈ, ਤੇ ਵਿਕਾਰਾਂ ਦੇ ਰੋਗ ਵਿੱਚ ਫਸੇ ਹੋਏ ਨੂੰ ਸਾਰੀ ਲੁਕਾਈ ਹੀ ਵਿਕਾਰੀ ਦਿਸਦੀ ਹੈ, ਕਿਉਂਕਿ ਜਿਹੋ ਜਿਹੀ ਸੋਚ ਹੈ ਤੇ ਉਹੋ ਜਿਹੀ ਫਿਰ ਦਿਸਦਾ ਹੈ, ਸ਼ੀਸ਼ਾ ਬਣਿਆ ਹੁੰਦਾ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ ਵੇਖਦੇ ਅਸੀਂ ਸਾਰਿਆਂ ਨੂੰ ਆ, ਹੁਣ ਵੇਖਦੇ ਅਸੀਂ ਆਪਣੇ ਪਰਿਵਾਰਾਂ ਨੂੰ ਵੀ ਆ, ਵੇਖਦੇ ਅਸੀਂ ਆਪਣਿਆਂ ਨੂੰ ਵੀ ਆ, ਵੇਖਦੇ ਅਸੀਂ ਦੂਜਿਆਂ ਨੂੰ ਆ, ਪਰ ਦੇਖਣ ਦੇਖਣ 'ਚ ਫਰਕ ਰੱਖ ਲੈਂਦਾ ਕਈ ਵਾਰੀ ਬੰਦਾ। ਬਿਰਤੀ ਇੱਕ ਹੋ ਗਈ ਤਾਂ ਬਹੁਤ ਵੱਡੀ ਰਹਿਮਤ ਹੈ ਪ੍ਰਮਾਤਮਾ ਦੀ, ਨਹੀਂ ਤਾਂ ਮਹਾਰਾਜ ਕਹਿੰਦੇ ਵੀ ਇਹ ਹਾਲਾਤ ਨੇ ਬੰਦੇ ਦੇ ਮਨ ਦੇ। ਇਸ ਤਰ੍ਹਾਂ ਮਹਾਰਾਜ ਕਹਿੰਦੇ ਵੀ ਵਿਕਾਰਾਂ ਦੇ ਰੋਗ ਵਿੱਚ ਫਸੇ ਹੋਏ ਮਨੁੱਖ ਨੂੰ ਸਾਰੀ ਲੁਕਾਈ ਵਿਕਾਰੀ ਦਿਸਦੀ ਹੈ।
ਕਰਨ ਕਰਾਵਣ ਹਾਰ ਸੁਆਮੀ, ਆਪਣ ਹਾਥ ਸੰਜੋਗੀ।
ਇਸ ਤਰ੍ਹਾਂ ਮਹਾਰਾਜ ਕਹਿੰਦੇ ਵੀ ਜਿਹੜਾ ਬੰਦਾ ਆਪਣੇ ਅੰਦਰੋਂ ਮੇਰ ਤੇਰ ਗਵਾ ਚੁੱਕੇ ਮਨੁੱਖ ਨੂੰ ਇਹ ਨਿਸ਼ਚਾ ਹੋ ਜਾਂਦਾ ਹੈ, ਉਹ ਮੇਰ ਤੇਰ ਗਵਾ ਲਈ ਤੇ ਮਾਲਕ ਪ੍ਰਭੂ ਹੀ ਸਭ ਕੁਝ ਕਰਨ ਦੇ ਸਮਰੱਥ ਵਾਲਾ। ਜਦੋਂ ਇਹ ਭਰੋਸਾ ਬੱਝ ਜਾਂਦਾ ਹੈ ਤੇ ਜੀਵਾਂ ਪਾਸੋਂ ਕਰਾਉਣ ਦੀ ਤਾਕਤ ਵੀ ਉਹੀ ਰੱਖਦਾ ਹੈ। ਜੀਵਾਂ ਲਈ ਆਤਮਿਕ ਸੁੱਖ ਤੇ ਆਤਮਿਕ ਦੁੱਖ ਦਾ ਮੇਲ ਉਹਨੇ ਪਰਮਾਤਮਾ ਨੇ ਆਪਣੇ ਹੱਥ ਵਿੱਚ ਰੱਖਿਆ ਹੋਇਆ ਹੈ। ਇਸ ਕਰਕੇ ਮਹਾਰਾਜ ਕਹਿੰਦੇ ਮਨ ਮੇਰੇ ਜਿਨੇ ਆਪਣਾ ਭਰਮ ਗਵਾਤਾ, ਤਿਸ ਕੈ ਭਾਣੈ ਕੋਏ ਨਾ ਭੂਲਾ। ਜਿਨ ਸਗਲੋ ਬ੍ਰਹਮ ਪਛਾਤਾ। ਪੂਰੇ ਧਿਆਨ ਨਾਲ ਸੁਣਿਆ ਕਰੋ, ਕਈ ਕਈ ਵਾਰੀ ਸ਼ਬਦ ਆਪਾਂ ਪੜ੍ਹਦੇ ਆਂ ਤੇ ਫਿਰ ਉਹ ਸ਼ਬਦ ਹੌਲੀ ਹੌਲੀ ਯਾਦ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਹੇ ਮੇਰੇ ਮਨ, ਜਿਸ ਮਨੁੱਖ ਨੇ ਆਪਣੇ ਅੰਦਰੋਂ ਮੇਰ ਤੇਰ ਗਵਾ ਲਈ, ਕਿ ਉਹ ਛੋਟਾ ਉਹ ਵੱਡਾ, ਆ ਮੇਰਾ ਆ ਤੇਰਾ, ਇਹ ਮੇਰ ਤੇਰ ਗਵਾ ਲਈ, ਜਿਸ ਨੇ ਸਭ ਜੀਵਾਂ ਵਿੱਚ ਪਰਮਾਤਮਾ ਵਸਦਾ ਪਛਾਣ ਲਿਆ, ਉਹਨਾਂ ਦੇ ਖਿਆਲ ਵਿੱਚ ਕੋਈ ਜੀਵ ਕੁਰਾਹੇ ਜਾ ਹੀ ਨਹੀਂ ਰਿਹਾ। ਆਖੋ ਸਤਨਾਮ। ਸਗਲੋ ਬ੍ਰਹਮ ਪਛਾਤਾ। ਸੰਤ ਸੰਗ ਜਾ ਕਾ ਮਨ ਸੀਤਲ,
ਉਹ ਜਾਣੈ ਸਗਲੀ ਠਾਂਡੀ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਸਾਧ ਸੰਗਤ ਵਿੱਚ ਰਹਿ ਕੇ ਜਿਸ ਮਨੁੱਖ ਦਾ ਮਨ ਵਿਕਾਰਾਂ ਵੱਲੋਂ ਸ਼ਾਂਤ ਹੋ ਜਾਂਦਾ ਹੈ, ਉਹਨੂੰ ਸਾਰੀ ਲੁਕਾਈ ਨੂੰ ਹੀ ਸ਼ਾਂਤ ਚਿੱਤ ਸਮਝਦਾ ਹੈ। ਭਾਵ ਆਪ ਦਾ ਚਿੱਤ ਸ਼ਾਂਤ ਹੋ ਗਿਆ ਤਾਂ ਸਾਰੀ ਲੁਕਾਈ ਸ਼ਾਂਤ ਦਿਸਦੀ ਹੈ। ਆਪ ਦਾ ਮਨ ਭਟਕਣਾ ਵਿੱਚ ਆ ਤਾਂ ਲੁਕਾਈ ਸਾਰੀ ਭਟਕਣਾ ਵਿੱਚ ਦਿਸਦੀ ਹੈ। ਮਹਾਰਾਜ ਕਹਿੰਦੇ ਸੰਤ ਸੰਗ ਜਾ ਕਾ ਮਨ ਸੀਤਲ, ਉਹ ਜਾਣੈ ਸਗਲੀ ਠੰਡੀ। ਹੁਣ ਸਾਰੀ ਸ੍ਰਿਸ਼ਟੀ ਹੀ ਸ਼ਾਂਤਮਈ ਦਿੰਦੀ ਹੈ। ਹਉਮੈ ਰੋਗ ਜਾ ਕਾ ਮਨ ਵਿਆਪਤ, ਉਹ ਜਨਮ ਮਰੈ ਬਿਲ ਲਾਤੀ। ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਉਹਨੂੰ ਸਾਰੀ ਲੁਕਾਈ ਹੀ ਬਿਲ ਲਾਤੀ, ਕੀ ਭਾਵ ਬਿਲਕਦੀ ਹੋਈ ਨਜ਼ਰ ਆਉਂਦੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਉਮੈ ਰੋਗ, ਹਉਮੈ ਦਾ ਰੋਗ ਹੈ, ਜਾ ਕਾ ਮਨ ਵਿਆਪਤ ਉਹ ਜਨਮ ਮਰੈ ਬਿਲ ਲਾਤੀ। ਪਰ ਜਿਸ ਮਨੁੱਖ ਦਾ ਮਨ ਹਉਮੈ ਰੋਗ ਵਿੱਚ ਫਸ ਜਾਂਦਾ, ਉਹ ਸਦਾ ਦੁਖੀ ਰਹਿੰਦਾ, ਹਉਮੈ ਵਿੱਚ ਜਨਮ ਲੈ ਕੇ ਆਤਮਿਕ ਮੌਤ ਸਹੇੜ ਬੈਠਦਾ ਹੈ। ਤੇ ਜਿਨ੍ਹਾਂ ਦੇ ਅੰਦਰ ਗਿਆਨ ਦਾ ਸੁਰਮਾ ਪੈ ਜਾਂਦਾ ਹੈ, ਮਹਾਰਾਜ ਕਹਿੰਦੇ ਗਿਆਨ ਅੰਜਨ। ਅੰਜਨ ਕਿਹਨੂੰ ਕਹਿੰਦੇ ਆ ਜੀ? ਸੁਰਮੇ ਨੂੰ। ਗਿਆਨ ਅੰਜਨ ਜਾ ਕੀ ਨੇਤਰੀ ਪੜਿਆ, ਤਾਂ ਕੋ ਸਰਬ ਪ੍ਰਗਾਸਾ। ਬਸ ਆਤਮਿਕ ਜੀਵਨ ਦੀ ਸੂਝ ਦਾ ਸੁਰਮਾ ਜਿਸ ਮਨੁੱਖ ਦੀਆਂ ਅੱਖਾਂ ਵਿੱਚ ਪੈ ਜਾਂਦਾ, ਉਹ ਕਿੱਥੋਂ ਪੈਂਦਾ ਜੀ? ਆਤਮਿਕ ਜੀਵਨ ਦੀ ਸੂਝ ਦਾ ਸੁਰਮਾ ਜਿਹੜਾ ਪੈਣਾ, ਉਹ ਗੁਰੂ ਜੀ ਦੇ ਗਿਆਨ ਤੋਂ ਪੈਣਾ। ਮਨ ਹਰ ਬੰਦਾ ਟਿਕਾਉਣਾ ਚਾਹੁੰਦਾ ਹੈ ਵੀ ਮੇਰਾ ਮਨ ਟਿਕਿਆ ਵੀ ਰਵੇ, ਮੇਰਾ ਮਨ ਖੁਸ਼ ਵੀ ਰਵੇ, ਮੈਂ ਚਿੰਤਾ ਮੁਕਤ ਵੀ ਹੋ ਜਾ। ਮਹਾਰਾਜ ਕਹਿੰਦੇ ਉਹਦੇ ਵਾਸਤੇ ਫਿਰ ਕੀ ਕਰਨਾ ਪਊ? ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਇਹ ਇਲਾਜ ਤਾਂ ਫਿਰ ਗੁਰੂ ਜੀ ਦਾ ਗਿਆਨ ਹੀ ਕਰ ਸਕਦਾ ਹੈ, ਸਮਝ ਹੀ ਕਰ ਸਕਦੀ ਹੈ। ਮਹਾਰਾਜ ਕਹਿੰਦੇ ਗਿਆਨ ਅੰਜਨ, ਜਦੋਂ ਆਤਮਿਕ ਜੀਵਨ ਦਾ ਸੁਰਮਾ ਅੱਖਾਂ ਵਿੱਚ ਪੈ ਗਿਆ ਤਾਂ ਤੇਰਾ ਵੇਖਣਾ, ਤੇਰਾ ਉੱਠਣਾ, ਤੇਰਾ ਬੋਲਣਾ ਬਦਲ ਹੀ ਜਾਣਾ ਹੈ। ਫਿਰ ਤੈਨੂੰ ਆਤਮਿਕ ਜੀਵਨ ਦੀ ਸਾਰੀ ਸਮਝ ਪੈ ਜਾਣੀ ਹੈ। ਫਿਰ ਕੋਈ ਮੇਰ ਤੇਰ ਨਹੀਂ, ਕੋਈ ਆਪਣੇ ਕਰਮ। ਬੰਦਾ ਕਹੇਗਾ ਉਹਦੀ ਕਿਸਮਤ ਹੈ, ਕੋਈ ਬੰਦਾ ਤਕੜਾ ਹੈ, ਕਿਸੇ ਨੂੰ ਕੁਝ ਮਿਲ ਰਿਹਾ ਹੈ, ਭਾਵੇਂ ਕੋਈ ਗਰੀਬ ਹੈ, ਅਮੀਰ ਹੈ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਫਿਰ ਐਸੀ ਬਿਰਤੀ ਬਹੁਤ ਵੱਡੇ ਭਾਗਾਂ ਨਾਲ ਮਿਲਦੀ ਹੈ।
ਫਿਰ ਐਸੀ ਸਮਝ ਮਹਾਰਾਜ ਸੱਚੇ ਪਾਤਸ਼ਾਹ ਬਖਸ਼ ਦਿੰਦੇ ਆ। ਗਿਆਨ ਅਗਿਆਨ ਅੰਧੇਰੈ ਸੂਝਸ ਨਾਹੀ, ਬਹੁੜ ਬਹੁੜ ਪਰਮਾਤਾ। ਪਰ ਗਿਆਨਹੀਨ ਮਨੁੱਖ, ਇਦੂ ਪਹਿਲਾਂ ਗਿਆਨ ਅੰਜਨ ਦੀ ਗੱਲ ਕੀਤੀ ਹੈ ਵੀ ਜਦੋਂ ਗਿਆਨ ਦਾ ਸੁਰਮਾ ਪੈ ਜਾਂਦਾ, ਹੁਣ ਮਹਾਰਾਜ ਕਹਿੰਦੇ ਅਗਿਆਨ ਅੰਧੇਰੈ ਸੂਝਸ ਨਾਹੀ, ਬਹੁੜ ਬਹੁੜ ਪਰਮਾਤਾ। ਵੇਖੋ Gurbani ਨੂੰ ਸਮਝਣ ਲਈ ਵੀ ਕਿੰਨੀ ਮਿਹਨਤ ਚਾਹੀਦੀ ਹੈ। ਉੱਦਾਂ ਆਪਾਂ ਕਈ ਵਾਰੀ ਗੱਲ ਕੀਤੀ ਹੈ ਵੀ ਪਤਾ ਨਹੀਂ ਕਿੰਨੇ ਸਹਿਜ ਪਾਠ ਸਾਡੇ ਕੋਲ ਦੀ ਲੰਘ ਗਏ ਹੋਣਗੇ, ਪਤਾ ਨਹੀਂ ਕਿੰਨੇ ਅਖੰਡ ਪਾਠ ਸਾਹਿਬ ਸਾਡੇ ਕੋਲ ਦੀ ਲੰਘ ਗਏ ਹੋਣਗੇ, ਪਰ ਇੰਨੀ ਸਮਝ ਨਹੀਂ ਨਾ ਪੈਂਦੀ ਵੀ ਅਸੀਂ ਆਤਮਿਕ ਜੀਵਨ ਦਾ ਸੁਰਮਾ ਪਵਾਉਣ ਵਾਸਤੇ ਆਏ ਹਾਂ, ਅਸੀਂ ਗਿਆਨ ਲੈਣ ਵਾਸਤੇ ਆਏ ਹਾਂ ਗੁਰੂ ਕੋਲ। ਇਹ ਸਮਝ ਮਸਾਂ ਫਿਰ ਵਿਰਲੇ ਵਿਰਲਿਆਂ ਨੂੰ ਪੈਂਦੀ। ਮੰਗਣਾ ਉਹ ਤੋਂ ਹੀ ਹੈ ਪਰਮਾਤਮਾ ਤੋਂ। ਫਿਰ ਮਹਾਰਾਜ ਕਹਿੰਦੇ ਅਗਿਆਨਤਾ ਦੇ ਹਨੇਰੇ ਵਿੱਚ ਸਹੀ ਜੀਵਨ ਬਾਰੇ ਕੁਝ ਵੀ ਨਹੀਂ ਸੁੱਝਦਾ, ਫਿਰ ਮੁੜ ਮੁੜ ਭਟਕਦਾ ਰਹਿੰਦਾ ਹੈ। ਹੁਣ ਹਨੇਰਾ ਹੋਵੇ ਪੂਰਾ ਤੇ ਬੰਦਾ ਜੰਗਲ ਵਿੱਚ ਤੁਰ ਪਏ ਤੇ ਟੋਇਆਂ 'ਚ ਹੀ ਡਿੱਗੇਗਾ ਨਾ। ਇਸੇ ਤਰ੍ਹਾਂ ਜਦੋਂ ਅਸੀਂ ਗੁਰੂ ਜੀ ਦੇ ਗਿਆਨ ਤੋਂ ਬਿਨਾਂ ਸੰਸਾਰ ਵਿੱਚ ਤੁਰਦੇ ਹਾਂ ਤਾਂ ਸਾਨੂੰ ਫਿਰ ਉਹਨਾਂ ਟੋਇਆਂ 'ਚ ਡਿੱਗਣਾ ਪੈਂਦਾ ਜਿਹੜੇ ਦੁੱਖ ਰੂਪ ਟੋਏ ਹਨ। ਆਖੋ ਸਤਨਾਮ। ਅਗਿਆਨ ਅੰਧੇਰਾ ਸੂਝ ਸਨਾਹੀ, ਬਹੁੜ ਬਹੁੜ ਪਰਮਾਤਾ। ਸੁਣ ਬੇਨੰਤੀ ਸੁਆਮੀ ਆਪਣੇ, ਨਾਨਕ ਇਹੋ ਸੁਖ ਮੰਗੈ। ਹੇ ਮੇਰੇ ਮਾਲਕ, ਮੇਰੀ ਬੇਨਤੀ ਸੁਣੋ। ਸਤਿਗੁਰੂ ਜੀ, ਤੇਰਾ ਦਾਸ ਨਾਨਕ, ਭਾਵ ਗੁਰੂ ਨਾਨਕ ਦੇਵ ਜੀ, ਤੇਰੇ ਦਰ ਤੋਂ ਇਹੀ ਸੁੱਖ ਮੰਗਦਾ ਹੈ। ਕਿਹੜਾ ਸੁੱਖ ਮੰਗਦਾ ਹੈ? ਆ ਸੁੱਖ ਮੰਗਣਾ ਹੈ। ਮਹਾਰਾਜ ਕਹਿੰਦੇ ਜੈ Kirtan ਤੇਰਾ ਸਾਧੂ ਗਾਵੈ, ਤਹ ਮੇਰਾ ਮਨ ਲਾਗੈ। ਮਹਾਰਾਜ ਕਹਿੰਦੇ ਆ ਕਿ ਮੈਂ ਇਹ ਸੁੱਖ ਮੰਗਦਾ ਕਿ ਜਿੱਥੇ ਤੇਰਾ ਸਾਧੂ ਜਨ ਉਹਦੀ ਸਿਫਤ ਸਲਾਹ ਦੇ ਗੀਤ ਗਾਉਂਦੇ ਹੋਣ, ਉੱਥੇ ਮੇਰਾ ਮਨ ਲੱਗਿਆ ਰਹੇ। ਆਖੋ ਸਤਨਾਮ। ਜੈ Kirtan ਤੇਰਾ ਸਾਧੂ ਗਾਵੈ, ਤੈ ਮੇਰਾ ਮਨ ਲਾਗੈ। ਮੇਰਾ ਮਨ ਉੱਥੇ ਪਰਚਿਆ ਰਵੇ ਜਿੱਥੇ ਤੇਰਾ ਸਾਧੂ ਉਹਦੀ ਬੰਦਗੀ ਕਰਦਾ ਹੈ, ਉਹਦਾ Kirtan ਕਰਦਾ ਹੈ। ਤਨ ਸੰਤਨ ਕਾ ਧਨ ਸੰਤਨ ਕਾ, ਮਨ ਸੰਤਨ ਕਾ ਕੀਆ। ਮਹਾਰਾਜ ਕਹਿੰਦੇ ਜਦੋਂ ਕੋਈ ਮਨੁੱਖ ਆਪਣਾ ਸਰੀਰ, ਆਪਣਾ ਮਨ, ਆਪਣਾ ਤਨ ਗੁਰਮੁਖ ਜਨਾਂ ਦੇ, ਸੰਤ ਜਨਾਂ ਦੇ ਹਵਾਲੇ ਕਰ ਦਿੰਦਾ ਹੈ, ਭਾਵ ਹਰੇਕ ਕਿਸਮ ਦੀ ਅਣਪਤ ਮਿਟਾ ਦਿੰਦਾ ਹੈ, ਫਿਰ ਮਹਾਰਾਜ ਕਹਿੰਦੇ ਕਿਰਪਾ ਹੁੰਦੀ ਹੈ। ਸੰਤ ਪ੍ਰਸਾਦ ਹਰ ਨਾਮ ਧਿਆਇਆ, ਸਰਬ ਕੁਸਲ ਤਬ ਥੀਆ।
ਤੇ ਸੰਤਾਂ ਦੀ ਕਿਰਪਾ ਨਾਲ ਪਰਮਾਤਮਾ ਦਾ ਨਾਮ Simran ਲੱਗ ਪੈਂਦਾ। ਸੰਗਤ ਹੋ ਗਈ ਨਾ ਸਾਧੂਆਂ ਦੀ, ਗੁਰਮੁਖਾਂ ਦੀ, ਤਦੋਂ ਉਹਨੂੰ ਫਿਰ ਆਤਮਿਕ ਸੁੱਖ ਮਿਲ ਜਾਂਦਾ। ਜਿਵੇਂ ਆਪਾਂ ਸੰਗਤ ਕਰਦੇ ਆਂ ਰਲ ਮਿਲ ਕੇ ਸਾਰੇ, ਆਹੀ ਸੰਗਤ ਦੀ ਗੱਲ ਹੈ ਬਸ। ਤੇ ਸੰਗਤ ਵਿੱਚ ਬਹਿ ਕੇ ਜਿਹੜਾ ਬੰਦਾ ਗਿਆਨ ਪ੍ਰਾਪਤ ਕਰ ਲੈਂਦਾ, ਉਹਨੂੰ ਹੋ ਜਾਂਦਾ ਥੋੜਾ ਬਹੁਤਾ ਗਿਆਨ। ਨਹੀਂ ਕਰਮਾਂ ਵਿੱਚ ਲਿਖਿਆ ਤਾਂ ਨਹੀਂ ਕਰ ਸਕਦਾ ਸਤਸੰਗ। ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭ੍ਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀ। ਵੱਡੇ ਭਾਗਾਂ ਤੋਂ ਬਿਨਾਂ ਸਤਸੰਗ ਨਹੀਂ ਲੱਭਦੀ ਤੇ ਸੰਗਤ ਤੋਂ ਬਿਨਾਂ ਮੈਲ ਨਹੀਂ ਲਹਿੰਦੀ। ਸੰਤਨ ਬਿਨ ਅਵਰ ਨਾ ਦਾਤਾ ਬੀਆ। ਇਸ ਕਰਕੇ ਸੰਤ ਜਨਾਂ, ਗੁਰਮੁਖ ਜਨਾਂ ਤੋਂ ਬਿਨਾਂ ਪ੍ਰਮਾਤਮਾ ਦੇ ਨਾਮ ਦੀ ਦਾਤ ਦੇਣ ਵਾਲਾ ਹੋਰ ਕੋਈ ਨਹੀਂ ਹੈ। ਜੋ ਜੋ ਸ਼ਰਨ ਪਰੈ ਸਾਧੂ ਕੀ, ਸੋ ਪਾਰ ਗ੍ਰਾਮੀ ਕੀਆ। ਹੁਣ ਸਾਧੂ ਏਦਾਂ ਨਹੀਂ ਵੀ ਕੋਈ ਸਪੈਸ਼ਲ ਹੈ, ਜਿਹਨੇ ਨਾਮ ਜਪਣ ਨੂੰ ਕਹਿਤਾ ਉਹ ਸਾਧੂ ਹੀ ਆ, ਕਿਰਤ ਕਰਦਾ। ਭੁਲੇਖਾ ਤਾਂ ਇੱਥੋਂ ਵੀ ਕੱਢਣਾ ਹੈ ਨਾ। ਜਿਹੜਾ ਬੰਦਾ ਕਿਰਤੀ ਹੈ, ਨਾਮ ਜਪਦਾ ਹੈ, ਬਾਣੀ ਪੜ੍ਹਦਾ ਹੈ, ਬਸ ਉਹ ਗੁਰੂ ਦਾ ਸੇਵਕ ਹੈ, ਉਹਦੇ ਕੋਲੇ ਸ਼ਾਂਤੀ ਹੈ, ਉਹ ਸੰਤ ਹੈ। ਐਦਾਂ ਨਹੀਂ ਵੀ ਉਹੀ ਕੋਈ ਸਪੈਸ਼ਲ ਸੰਤ ਹੈ, ਨਹੀਂ, ਸਪੈਸ਼ਲ ਕੋਈ ਨਹੀਂ। ਬਸ ਜਿਹੜਾ ਰੱਬ ਨਾਲ ਜੁੜਿਆ ਹੋਇਆ, ਉਹ ਕੰਮਕਾਰ ਕਰਦਾ ਵੀ ਹੋ ਸਕਦਾ ਹੈ, ਉਹਦੇ ਕੱਪੜੇ ਕਿਹੋ ਜਿਹੇ ਵੀ ਪਾਏ ਹੋ ਸਕਦੇ ਆ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਰ ਗੁਰਮੁਖਾਂ ਦੀ ਸੰਗਤ ਜ਼ਰੂਰ ਕਰਿਆ ਕਰ ਤੇ ਆਪਣੇ ਬੱਚਿਆਂ ਨੂੰ ਕਰਾਇਆ ਕਰ, ਜਿਹਦੇ ਨਾਲ ਜੀਵਨ ਬਚਿਆ ਰਹਿਣਾ ਮਾੜੇ ਕਰਮਾਂ ਤੋਂ, ਉੱਚਾ ਸੁੱਚਾ ਜੀਵਨ ਬਣ ਜਾਣਾ। ਗੁਰਮੁਖ ਸਿਉ ਕਰ ਦੋਸਤੀ, ਸਤਿਗੁਰ ਸਿਉ ਲਾਏ ਚਿੱਤ। ਕੱਲ ਵੀ ਸੁਣਿਆ ਸੀ। ਸੰਤ ਬਿਨ ਅਵਰ ਨਾ ਦਾਤਾ ਬੀਆ, ਜੋ ਜੋ ਸ਼ਰਨ ਪਰੈ ਸਾਧੂ ਕੀ, ਸੋ ਪਾਰ ਗ੍ਰਾਮੀ ਕੀਆ। ਇਸ ਤਰ੍ਹਾਂ ਮਹਾਰਾਜ ਕਹਿੰਦੇ ਵੀ ਜਿਹੜਾ ਜਿਹੜਾ ਮਨੁੱਖ ਗੁਰੂ ਦੀ ਸੰਗਤ, ਸੰਤ ਜਨਾਂ ਦੀ ਸ਼ਰਨ ਵਿੱਚ ਪੈਂਦਾ ਹੈ, ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਦੇ ਯੋਗ ਬਣ ਜਾਂਦਾ ਹੈ। ਕੋਟ ਪਰਾਧ ਮਿਟਹਿ ਜਨ ਸੇਵਾ, ਹਰ Kirtan ਰਸ ਗਾਈਐ। ਮਹਾਰਾਜ ਕਹਿੰਦੇ ਪਰਮਾਤਮਾ ਦੇ ਸੇਵਕ ਦੀ ਦੱਸੀ ਸੇਵਾ ਕੀਤਿਆਂ ਤਾਂ ਕਰੋੜਾਂ ਪਾਪ ਮਿਟ ਜਾਂਦੇ ਹਨ ਅਤੇ ਪ੍ਰੇਮ ਨਾਲ ਪਰਮਾਤਮਾ ਦੀ ਸਿਫਤ ਸਲਾਹ ਕੀਤੀ ਜਾ ਸਕਦੀ ਹੈ। ਫਿਰ ਮਹਾਰਾਜ ਕਹਿੰਦੇ ਇਹਦੇ ਨਾਲ ਕੀ ਹੁੰਦਾ ਹੈ? ਈਹਾ ਸੁਖ ਆਗੈ ਮੁਖ ਊਜਲ, ਜਨ ਕਾ ਸੰਗ ਵਡ ਭਾਗੀ ਪਾਈਐ। ਮਹਾਰਾਜ ਕਹਿੰਦੇ ਈਹਾ ਸੁੱਖ, ਇੱਥੇ ਲੋਕ ਵਿੱਚ ਆਤਮਿਕ ਆਨੰਦ ਮਿਲਿਆ ਰਹਿੰਦਾ ਤੇ ਆਗੈ ਮੁਖ ਉਜਲ, ਅੱਗੇ ਮੁਖ ਉਜਲਾ ਲੈ ਕੇ ਜਾਂਦਾ ਤੇ ਪਰਲੋਕ ਵਿੱਚ ਵੀ ਸੁਰਖਰੂ ਹੋਈਦਾ। ਪਰ ਇਹ ਭਾਈ ਮਾਲਕ ਦੇ ਸੇਵਕ ਦੀ ਸੰਗਤ ਵੱਡੇ ਭਾਗਾਂ ਨਾਲ ਮਿਲਦੀ ਹੈ। ਰਸਨਾ ਏਕ ਅਨੇਕ ਗੁਣ, ਪੂਰਨ ਜਨ ਕੀ ਕੇਤਕ ਉਪਮਾ ਕਹੀਐ। ਮਹਾਰਾਜ ਕਹਿੰਦੇ ਮੇਰੀ ਇੱਕ ਜੀਭ ਹੈ ਤੇ ਸੰਤ ਜਨ ਅਨੇਕਾਂ ਗੁਣਾਂ ਨਾਲ ਭਰਪੂਰ ਹਨ ਤੇ ਸੰਤ ਜਨਾਂ ਦੀ ਵਡਿਆਈ ਕਿਤਨੀ ਕੁ ਦੱਸੀ ਜਾਵੇ। ਅਗਮ ਅਗੋਚਰ ਸਦ ਅਵਿਨਾਸੀ, ਸਰਣ ਸੰਤਨ ਕੀ ਲਹੀਐ। ਇਸ ਤਰ੍ਹਾਂ ਮਹਾਰਾਜ ਕਹਿੰਦੇ ਗੁਰਮੁਖ ਜਨਾਂ ਦੀ ਸ਼ਰਨ ਪਿਆਂ ਹੀ ਪਰਮਾਤਮਾ ਮਿਲ ਸਕਦਾ ਹੈ, ਜੋ ਕਦੇ ਨਾਸ ਹੋਣ ਵਾਲਾ ਨਹੀਂ ਆ, ਉਹ ਪਹੁੰਚ ਹੈ ਜਿਸ ਤੱਕ ਗਿਆਨ ਇੰਦਰੀਆਂ ਦੀ ਪਹੁੰਚ ਨਹੀਂ ਹੋ ਸਕਦੀ। ਨਿਰਗੁਣ ਨੀਚ ਅਨਾਥ ਅਪਰਾਧੀ, ਓਟ ਸੰਤਨ ਕੀ ਆਹੀ। ਮਹਾਰਾਜ ਕਹਿੰਦੇ ਅਰਦਾਸ ਕਰਕੇ ਆਖ ਕੇ ਹੇ ਗੁਣਹੀਣ, ਮੈਂ ਤਾਂ ਗੁਣਹੀਨ ਹਾਂ, ਨਿਰਗੁਣ ਨੀਚ ਅਨਾਥ ਅਪਰਾਧੀ। ਮਹਾਰਾਜ ਕਹਿੰਦੇ ਗੁਰੂ ਘਰ ਵਿੱਚ ਆਉਣਾ ਹੈ ਨਾ ਤਾਂ ਇੰਨਾ ਨੀਵਾਂ ਹੋ ਕੇ ਆ, ਕਿੰਨਾ ਕਿ ਇਹ ਅਰਦਾਸ ਕਰ। ਮਹਾਰਾਜ ਕਹਿੰਦੇ ਇਹ ਆਖ ਨਿਰਗੁਣ ਨੀਚ ਅਨਾਥ ਅਪਰਾਧੀ, ਮੈਂ ਗੁਣਹੀਨ ਹਾਂ, ਮੈਂ ਨੀਵਾਂ ਹਾਂ, ਮੈਂ ਨਿਆ ਆਸਰਾ ਹਾਂ, ਮੈਂ ਵਿਕਾਰੀ ਹਾਂ ਤੇ ਮੈਂ ਹੁਣ ਗੁਰਮੁਖ ਜਨਾਂ ਦਾ ਪੱਲਾ ਫੜਿਆ ਹੈ। ਬੂੜਤ ਮੋਗਰੇ ਅੰਧ ਕੂਪ ਮੈਂ, ਨਾਨਕ ਲਿਹੋ ਨਿਵਾਹੀ। ਇਸ ਤਰ੍ਹਾਂ ਗ੍ਰਸਤ ਦੇ ਮੋਹ ਦੇ ਅੰਨੇ ਹੋਏ ਖੂਹ ਵਿੱਚ ਡੁੱਬੇ ਰਹੇ ਦਾ ਸਾਥ ਤੋੜ ਤੱਕ ਨਿਭਾਓ ਮੇਰਾ। ਅਸੀਂ ਤੇ ਗ੍ਰਸਤ ਜੀਵਨ ਦੇ ਮੋਹ ਵਿੱਚ ਇਸ ਖੂਹ ਵਿੱਚ ਡੁੱਬੇ ਹੋਏ ਹਾਂ ਤੇ ਇਹ ਸਾਡਾ ਤੁਸੀਂ ਸਾਥ ਨਿਭਾਓ ਤੇ ਅਸੀਂ ਸਾਡੇ ਅੰਦਰੋਂ ਪਰਮਾਤਮਾ ਬਸ ਜਾਏ। ਬੂੜਤ ਮੋਗਰੇ ਅੰਧ ਕੂਪ ਮੈਂ, ਨਾਨਕ ਲਿਹੋ ਨਿਵਾਹੀ। ਹੇ ਗੁਰਮੁਖ ਜਨੋ, ਗ੍ਰਸਤ ਦੇ ਮੋਹ ਦੇ ਅੰਨੇ ਹੋਏ ਖੂਹ ਵਿੱਚ ਡੁੱਬੇ ਰਹੇ ਦਾ ਸਾਥ ਸਾਡਾ ਤੋੜ ਤੱਕ ਨਿਭ ਜਾਵੇ, ਭਾਵ ਗੁਰੂ ਨਾਲ ਸਾਡੀ ਬਣੀ ਰਵੇ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ Gurbani ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।